ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਇਸ ਲੜਾਈ ਦੇ ਵਿੱਚ, ਇਸ ਸੰਘਰਸ਼ ਦੇ ਵਿੱਚ, ਕਿ ਕਿਹੜੇ ਲੋਕ ਆ ਜਿਹੜੇ ਵਹਿੰਦੀ ਗੰਗਾ 'ਚ ਵਹਿਣ ਵਾਲੇ ਆ, ਕਿਹੜੇ ਉਹ ਲੋਕ ਆ ਚੱਲਦੀ ਗੱਡੀ 'ਚ ਚੜ੍ਹਨ ਵਾਲੇ ਆ, ਤੇ ਕਿਹੜੇ ਉਹ ਲੋਕ ਆ ਜਿਹੜੇ ਹਨੇਰੀਆਂ ਦੇ ਵਿੱਚ ਵੀ ਨਾਲ ਖੜਦੇ ਆ, ਝੱਖੜਾਂ ਦੇ ਵਿੱਚ ਵੀ ਨਾਲ ਖੜਦੇ ਆ। ਇਹ ਸਮੇਂ ਨੇ ਕਲੀਅਰ ਕਰ ਦੇਣਾ ਹੁੰਦਾ ਸਾਰਾ ਕੁਝ। ਜਿਵੇਂ ਸਾਡੇ ਪੁਰਖਿਆਂ ਤੋਂ ਵੀ ਸਾਨੂੰ ਸਿੱਖਣ ਨੂੰ ਮਿਲਦਾ ਕਿ ਇੱਕ ਦਿਨ ਮਿਹਨਤਾਂ ਨੂੰ ਬੂਰ ਆ ਜਿਹੜਾ ਜ਼ਰੂਰ ਪੈਂਦਾ, ਸੱਚ ਦੀ ਆ ਜਿਹੜੀ ਜਿੱਤ ਹੁੰਦੀ ਆ ਤੇ ਹੁੰਦੀ ਆਈ ਆ ਤੇ ਹੁੰਦੀ ਰਹੂਗੀ। ਪਰ ਉਸ ਤੋਂ ਪਹਿਲਾਂ ਕੁਝ ਕੁ ਚਿਹਰੇ ਆ ਜਿਹੜੇ ਸਮੇਂ ਨੇ ਆਪਦੇ ਹਿਸਾਬ ਨਾਲ ਨਿਤਾਰਾ ਕਰ ਦੇਣਾ। ਸੋ ਮੈਂ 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 ਇੱਥੋਂ ਕਦੇ ਆਸ ਨਾ ਰੱਖਿਓ ਕਿ ਵੀ ਮੈਂ ਕਿਸੇ ਦੀ ਵਿਰੋਧਤਾ ਵਾਲੇ ਪਾਸੇ ਜਾਊਂਗਾ, ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹਣਾ, ਮੇਰੇ ਚੁੱਪ ਰਹਿਣ ਦੇ ਨਾਲ ਜਾਂ ਮੇਰੇ ਨਾਂ ਨਾ ਲੈਣ ਦੇ ਨਾਲ ਕਈ ਇਹੋ ਜਿਹੇ ਚਿਹਰੇ ਆ ਜਿਹੜੇ ਨੰਗੇ ਵੀ ਹੋ ਜਾਣਗੇ। ਸੋ ਪਹਿਲਾਂ ਤਾਂ ਹੁਣ ਜੇ ਅਸੀਂ ਇਸ ਰਾਹ ਤੇ ਚੱਲ ਹੀ ਪਏ ਆ ਤਾਂ ਲੜਾਈ ਆ, ਜਿੱਤ ਹਾਰ ਗੁਰੂ ਨੇ ਬਖਸ਼ਣੀ ਆ, ਹੁੰਦੀ ਆਈ ਆ, ਇਹ ਵੱਡਿਆਂ ਵੱਡਿਆਂ ਤੇ ਵੀ ਹੁੰਦੀ ਆ। ਇੱਥੇ ਲੋਕਾਂ ਨੇ ਪੰਜ ਪੰਜ ਵਾਰ ਦੇ ਮੁੱਖ ਮੰਤਰੀ ਆ ਜਿਹੜੇ ਉਹ ਹਰਾਤੇ ਆ, ਤੇ ਜਿਨ੍ਹਾਂ ਨੂੰ ਕੋਈ ਜਾਣਦਾ ਤੱਕ ਨਹੀਂ ਉਹ ਜਿਤਾਤੇ ਆ। ਸੋ ਇਹੀ ਤਾਂ ਲੋਕਾਂ ਦੀ ਖੂਬਸੂਰਤ ਆ, ਖੂਬਸੂਰਤ ਲੋਕ ਆ ਜਿਹੜੇ ਇਸ ਖੂਬਸੂਰਤ ਦਾ ਆਨੰਦ ਮਾਣਦੇ ਆ, ਕਿਉਂਕਿ ਉਹਨਾਂ ਨੂੰ ਪਤਾ ਵੀ ਉਹਨਾਂ ਨੇ ਕੀ ਕਰਨਾ। ਸਾਡਾ ਕੰਮ ਆ ਅਸੀਂ ਲੋਕਾਂ ਤੱਕ ਆਪਣੀ ਆਵਾਜ਼ ਲੈ ਕੇ ਜਾਣਾ, ਅਸੀਂ ਲੋਕਾਂ ਨੂੰ ਦੱਸਣਾ ਕਿ ਭਾਈ ਇੱਥੇ ਸਾਡੇ ਨਾਲ ਧੱਕਾ ਹੋ ਰਿਹਾ ਤੇ ਅਸੀਂ ਉਸ ਧੱਕੇ ਨੂੰ ਕਿਵੇਂ ਰੋਕਣਾ, ਉਸ ਜ਼ਬਰ ਦੇ ਖਿਲਾਫ ਕਿਵੇਂ ਗੱਲ ਕਰਨੀ ਆ। ਤੇ ਅੱਜ ਨਿਰਾਸ਼ਾਜਨਕ ਗੱਲ ਇਹ ਆ, ਪਹਿਲਾਂ ਆਪਾਂ ਗੱਲ ਕਰੀਏ ਕਿ ਸਾਡੇ ਤੇ ਦਿੱਲੀ ਵਾਲੇ ਕਿਵੇਂ ਲੋਲੀਪੌਪ ਸੁੱਟਦੇ ਆ। ਮੋਦੀ ਦਾ ਚਾਰਾ ਨਹੀਂ ਚੱਲਿਆ, ਉਹਨੇ ਕਹਿਤਾ ਤੁਹਾਡੇ ਖਾਤਿਆਂ 'ਚ ਪੰਦਰਾਂ ਪੰਦਰਾਂ ਲੱਖ ਆਊਗਾ, ਅਸੀਂ ਮਗਰ ਲੱਗ ਗਏ। ਫਿਰ ਉਸ ਤੋਂ ਬਾਅਦ ਆਇਆ ਕੈਪਟਨ ਅਮਰਿੰਦਰ ਸਿੰਘ, ਉਹ ਪੰਦਰਾਂ ਲੱਖ ਦੀ ਗੱਲ ਤਾਂ ਨਹੀਂ ਕਰ ਗਿਆ, ਉਹ ਕਹਿੰਦਾ ਵੀ ਮੁੰਡਿਆਂ ਨੂੰ ਸਮਾਰਟਫੋਨ ਦੇਊਂਗਾ। ਉਹ ਸਮਾਰਟਫੋਨ ਵੀ ਮੈਨੂੰ ਲੱਗਦਾ ਬਹੁਤਿਆਂ ਨੂੰ ਲੱਭੇ ਹੀ ਨਹੀਂ। ਜਿਵੇਂ ਮੋਦੀ ਦਾ ਪੰਦਰਾਂ ਲੱਖ ਨਹੀਂ ਆਇਆ, ਉਵੇਂ ਸਮਾਰਟਫੋਨ ਨਹੀਂ ਆਏ। ਫੇਰ ਆ ਗਏ ਉਸ ਤੋਂ ਬਾਅਦ ਚਰਨਜੀਤ ਚੰਨੀ ਦੀ ਸਰਕਾਰ ਤੇ। ਉਸ ਸਮੇਂ ਚੋਣ ਪ੍ਰਚਾਰ ਚੱਲਦਾ, ਇੱਥੋਂ ਦਾ ਐਮਐਲਏ ਕਾਂਗਰਸ ਦਾ ਪ੍ਰਧਾਨ ਬਣਿਆ ਹੋਇਆ, ਉਹ ਕਹਿੰਦਾ ਮੈਂ ਸਕੂਟਰੀਆਂ ਵੰਡੂੰਗਾ। ਤਾਂ ਉਹ ਵੀ ਮੈਨੂੰ ਲੱਗਦਾ ਕਿ ਗਿੱਦੜਬਾਹੇ ਦੇ ਵਿੱਚ ਪੂਰੇ ਲੋਕ ਆ ਜਿਹੜੇ ਸਕੂਟਰੀਆਂ ਤੇ ਝੂਟੇ ਮਾਟੇ ਲੈਂਦੇ ਫਿਰਦੇ ਹੋਣਗੇ ਕਿ ਸਰਕਾਰ ਐਮਐਲਏ ਬਣਾਤਾ।
ਫਿਰ ਉਸ ਤੋਂ ਬਾਅਦ ਗੱਲ ਕਰਦੇ ਹਾਂ ਦੋ ਹਜ਼ਾਰ ਬਾਈ ਦੇ ਚੋਣ ਪ੍ਰਚਾਰ ਦੀ, ਜਿਹੜੀ ਅੱਜ ਬਾਨਵੇਂ ਗੂੰਗੇ ਪੰਜਾਬ ਦੇ ਵਿੱਚ ਬੈਠੇ ਆ, ਜਿਨ੍ਹਾਂ ਨੂੰ ਪੰਜਾਬ ਦਾ ਦੁਖਾਂਤ ਨਹੀਂ ਦਿਸਦਾ, ਪੰਜਾਬ ਨਹੀਂ ਦਿਸਦਾ, ਜਿਨ੍ਹਾਂ ਨੂੰ ਦਿੱਲੀ ਦੀ ਬੁੱਕਲ ਤੇ ਦਿੱਲੀ ਦਾ ਲਾਲਾ ਦਿਸਦਾ। ਤਾਂ ਮੈਂ ਉਹਨਾਂ ਤੇ ਇਹ ਗੱਲ ਦਾ ਸਵਾਲ ਕਰਦਾ ਕਿ ਜਿਹੜੇ ਲੋਕਾਂ ਦੇ ਖਿਲਾਫ ਤੁਹਾਨੂੰ ਸਰਕਾਰ ਦੇ ਵਿੱਚ ਲੈ ਕੇ ਆਂਦਾ ਸੀ, ਅੱਜ ਤੁਸੀਂ ਉਹੀ ਲੋਕਾਂ ਨੂੰ ਆਪਦੀਆਂ ਟਿਕਟਾਂ ਦੇ ਕੇ ਨਵਾਜ ਰਹੇ ਹੋ। ਉਸੇ ਮਾਫੀਏ ਦੇ ਤੁਸੀਂ ਭਾਈਵਾਲ ਹੋ ਤੇ ਤੁਸੀਂ ਲਾਰੇ ਲਾ ਕੇ ਆਏ ਸੀ ਲੋਕਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇ, ਉਹ ਹਜ਼ਾਰ ਹਜ਼ਾਰ ਤੁਹਾਡਾ ਨਹੀਂ ਦਿਸ ਰਿਹਾ। ਤੁਸੀਂ ਲਾ ਕੇ ਆਏ ਸੀ ਲਾਰੇ ਲੋਕਾਂ ਨੂੰ ਕਿ ਕਿਸਾਨਾਂ ਨੂੰ ਫਸਲਾਂ ਦੇ ਉੱਤੇ ਐਮ ਐਸ ਪੀ ਮਿਲੂਗੀ, ਉਹ ਨਹੀਂ ਦਿਸ ਰਹੀ। ਤੁਸੀਂ ਰੁਜ਼ਗਾਰ ਦੇ ਨਾਮ ਤੇ ਲੋਕਾਂ ਨੂੰ ਬੜਾ ਪ੍ਰਚਾਰਿਆ ਕਿ ਨੌਕਰੀਆਂ ਮਿਲਣਗੀਆਂ, ਤਾਂ ਜਦੋਂ ਤੁਸੀਂ ਉਹ ਮੰਗ ਪੱਤਰ ਜਾਂ ਫੜਾ ਦਿੰਦੇ ਹੋ ਜਵਾਕ ਨੂੰ ਨੌਕਰੀ ਵਾਲਾ, ਤੇ ਉਹ ਤੋਂ ਵਿਦ ਅੱਧੇ ਘੰਟੇ ਪੰਦਰਾਂ ਮਿੰਟਾਂ ਬਾਅਦ ਉਸੇ ਜਵਾਕ ਦੀ Video ਆ ਜਾਂਦੀ ਆ, ਉਸ ਜਵਾਕ ਦੀ Video ਆ ਜਾਂਦੀ ਆ ਤੇ ਉਹ ਇਹ ਕਹਿੰਦਾ ਕਿ ਇਹ ਨੌਕਰੀ ਨਹੀਂ ਹੈਗੀ, ਇੱਕ ਲੋਲੀਪੌਪ ਦਿੱਤਾ ਗਿਆ। ਪਰ ਹੈਰਾਨਗੀ ਉੱਥੇ ਆਉਂਦੀ ਆ ਸਾਡੇ ਲੋਕਾਂ ਤੇ, ਸਾਡੇ ਲੋਕਾਂ ਦੀ ਅੰਧ ਭਗਤੀ ਤੇ। ਕੋਈ ਬਾਣੇ ਪਾ ਕੇ ਝਾੜੂ ਪਸਾਈ ਫਿਰਦਾ, ਕੋਈ ਅੱਜ ਉਸ ਆਪਣੇ ਇੱਥੋਂ ਦਾ ਜਿਹੜਾ ਕੈਂਡੀਡੇਟ ਆ ਜਿਹਦੇ ਉਹ ਖਿਲਾਫ ਆਏ ਸੀ, ਉਹਨਾਂ ਨੂੰ ਉਹਨਾਂ ਨੂੰ ਕਹੀ ਜਾਂਦਾ ਕਿ ਇਹ ਬਹੁਤ ਤਕੜਾ ਭਗਤ ਆ, ਇਹ ਸਾਡਾ ਐਮ ਐਲ ਏ ਹੋਊਗਾ, ਅਸੀਂ ਇਹਦੇ ਨਾਲ ਆ। ਤਾਂ ਮੈਂ ਸਾਡੇ ਲੋਕਾਂ ਨੂੰ ਗੱਲ ਕਹਿਣੀ ਚਾਹਣਾ ਕਿ ਇਹਨਾਂ ਇਹਨਾਂ ਚੀਜ਼ਾਂ ਤੋਂ ਨਿਕਲ ਗਏ ਆਪਾਂ, ਇਹਨਾਂ ਚੀਜ਼ਾਂ ਚੋਂ ਨਿਕਲ ਗਏ। ਸਾਡੇ ਲੋਕ ਆ ਨਾ ਜਿਹੜੇ, ਇਹਨਾਂ ਚੀਜ਼ਾਂ ਚੋਂ ਨਿਕਲ ਗਏ। ਸਾਨੂੰ ਇਹਨਾਂ ਇਹਨਾਂ ਨੇ ਕੁਛ ਨਹੀਂ ਦੇਣਾ। ਜਿਹੜੇ ਦਿੱਲੀ ਤੋਂ ਚੱਲਣ ਵਾਲੇ ਲੋਕ ਆ, ਉਹਨਾਂ ਨੇ ਪੰਜਾਬ ਦਾ ਕਦੇ ਭਲਾ ਨਹੀਂ ਕਰਨਾ। ਸਾਨੂੰ, ਸਾਡੇ ਪੰਜਾਬੀਆਂ ਨੂੰ, ਸਾਡੇ ਲੋਕਾਂ ਨੂੰ ਅੱਗੇ ਲੈ ਕੇ ਆਉਣਾ ਪਊਗਾ। ਇੱਕ ਥੋੜੇ ਦਿਨ ਪਹਿਲਾਂ ਇਨਸੀਡੈਂਟ ਹੋਇਆ ਸੀ ਕੈਨੇਡਾ ਦੇ ਵਿੱਚ, ਉੱਥੇ ਸਿਰਫ ਗੱਲਬਾਤ ਦੀ ਤਕਰਾਰ ਹੋਈ ਆ ਤੇ ਇੱਥੋਂ ਦੇ ਮੁੱਖ ਮੰਤਰੀ ਨੇ, ਇੱਥੋਂ ਦੇ ਪ੍ਰਧਾਨ ਮੰਤਰੀ ਨੇ ਉਸ ਗੱਲਬਾਤ ਨੂੰ ਹਮਲੇ ਦਾ ਰੂਪ ਦੇਤਾ ਕਿ ਉੱਥੇ ਕਿਸੇ ਦੇ ਧਰਮ ਦੇ ਉੱਤੇ ਕਿਸੇ ਦੀ ਨਿੱਜੀ ਸ਼ਾਖ ਨੂੰ ਢਾਹ ਲੱਗੀ ਆ ਜਾਂ ਹਮਲਾ ਹੋਇਆ। ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦੀ ਗੱਲਬਾਤ ਇੱਕ ਰਿਪਰੈਜ਼ੈਂਟੇਟਿਵ ਵੱਲੋਂ ਕਰਨੀ, ਇੱਕ ਸਟੇਟ ਦੇ ਮੁਖੀ ਵੱਲੋਂ ਕਰਨੀ, ਇੱਕ ਦੇਸ਼ ਦੇ ਮੁਖੀ ਵੱਲੋਂ ਕਰਨੀ ਬਹੁਤ ਮੰਦਭਾਗੀ ਆ, ਜਿਹੜੀ ਆਪ ਆਪਸ ਦੇ ਵਿੱਚ ਤਕਰਾਰ ਪੈਦਾ ਕਰਦੀ ਆ। ਤੇ ਪਰਸੋਂ ਸਾਡੇ ਪੰਜਾਬ 'ਚ ਕੀ ਹੋਇਆ, ਮੁੱਖ ਮੰਤਰੀ ਨੂੰ ਸ਼ਾਇਦ ਨਾ ਦੱਸਿਆ ਹੋਵੇ ਕਿਉਂਕਿ ਉਹ ਰੈਲੀਆਂ ਰੂਲੀਆਂ ਕਰਨ 'ਚ ਬਿਜ਼ੀ ਹੋਊਗਾ, ਤਾਂ ਮੈਂ ਧਿਆਨ 'ਚ ਲਿਆ ਦਿਆਂ, ਦੱਸ ਦਿਆਂ ਕਿ ਪਰਸੋਂ ਮੋਹਾਲੀ ਦੇ ਵਿੱਚ ਬਿਹਾਰ ਵੱਲੋਂ ਆਏ ਹੋਏ ਲੋਕਾਂ ਵੱਲੋਂ ਇੱਕ ਨੌਜਵਾਨ ਦਾ ਕਤਲ ਕਰ ਦਿੱਤਾ ਗਿਆ ਤੇ ਦੂਸਰੇ ਦੀ ਅੱਖ ਦੇ ਵਿੱਚ ਇਸ ਤਰ੍ਹਾਂ ਹਮਲਾ ਕੀਤਾ ਗਿਆਗਾ ਕਿ ਉਹ ਮਰਨ ਕਿਨਾਰੇ ਪਿਆ।
ਤਾਂ ਮੈਨੂੰ ਇਸ ਗੱਲ 'ਚ ਹੈਰਾਨਗੀ ਇਹ ਗੱਲ ਆਉਂਦੀ ਆ ਕਿ ਪੰਜਾਬ ਦਾ ਤੂੰ ਮੁਖੀ ਹੋਵੇਂ, ਤੇਰੇ ਪੰਜਾਬ ਦਾ ਲਾਅ ਐਂਡ ਆਰਡਰ ਤੇਰੇ ਹੱਥ 'ਚ ਨਾ ਹੋਵੇ, ਸ਼ਰੇਆਮ ਗੁੰਡਾ ਤੰਤਰ ਇੱਥੇ ਚੱਲਦਾ ਹੋਵੇ ਤੇ ਬੰਦੇ ਸਾਡੇ ਮਾਰੇ ਜਾਂਦੇ ਹੋਣ, ਤਾਂ ਤੇਰੀ ਉੱਥੇ ਜ਼ਬਾਨ ਨਾ ਖੁੱਲੇ। ਜਿਹੜਾ ਜਿਹੜਾ ਕਹਿੰਦਾ ਹੁੰਦਾ ਸੀ ਕਿ ਪੁਲਿਸ ਅੱਠ ਘੰਟੇ ਕੰਮ ਕਰੇ ਤਾਂ ਸੁਖੀ ਰਹਿੰਦੀ ਆ, ਸਟੇਟ ਵਧੀਆ ਹੋਊਗੀ, ਤਾਂ ਮੈਂ ਉਸੇ ਨੂੰ ਹੀ ਸਵਾਲ ਕਰਦਾ ਕਿ ਭਾਈ ਅੱਠ ਅੱਠ ਘੰਟੇ ਵਾਲਿਆਂ ਨੂੰ ਤੂੰ ਅੱਜ ਚਾਲੀ ਚਾਲੀ ਘੰਟੇ ਹੋ ਗਏ, ਜਿਹੜਿਆਂ ਨੂੰ ਤੂੰ ਲੋਕਾਂ ਦੇ ਘਰਾਂ ਤੇ ਪੁਲਾਂ ਤੇ ਚੜਾਇਆ ਹੋਇਆ, ਲੋਕਾਂ ਦਾ ਜੀਣਾ ਹਰਾਮ ਕੀਤਾ ਹੋਇਆ। ਅੱਜ ਤੇਰਾ ਅੱਠਵਾਂ ਨੌਵਾਂ ਗੇੜਾ ਸੀ ਗਿੱਦੜਬਾਹੇ ਦੇ ਵਿੱਚ, ਤੇ ਜਿੱਥੇ ਪੁਲਿਸ ਇੰਨੀ ਕੁ ਸੂਲੀ ਟੰਗੀ ਆ, ਪੁਲਿਸ ਦੇ ਨਾਲ ਨਾਲ ਤੂੰ ਦੁਕਾਨਦਾਰ, ਮਜ਼ਦੂਰ, ਕਿਸਾਨ, ਇੱਕ ਚਾਹ ਵੇਚਣ ਵਾਲਾ ਬੰਦਾ ਜਿਹੜਾ ਆਪਦੀ ਰੇਹੜੀ ਤੋਂ ਚਾਹ ਵੇਚ ਕੇ ਗੁਜ਼ਾਰਾ ਕਰਦਾ, ਜਿਹੜੀ ਜਿਹਦੀ ਆਪਦਾ ਪਰਿਵਾਰ ਉਸ ਕਿਰਤ ਕਮਾਈ ਨਾਲ ਪਲਦਾ, ਤੂੰ ਉਹਦਾ ਰੁਜ਼ਗਾਰ ਬੰਦ ਕੀਤਾ ਪੂਰਾ ਪੂਰਾ ਦਿਨ, ਕਿਉਂਕਿ ਤੇਰੀ ਉੱਥੇ ਤੂੰ ਉੱਥੇ ਆਉਣਾ ਹੁੰਦਾ ਸੀ ਤੇ ਤੇਰੇ ਤੇ ਫੋਰਸ ਲੱਗਦੀ ਆ, ਫੋਰਸ ਲੱਗਦੀ ਆ ਤੇ ਸੜਕਾਂ ਖਾਲੀ ਚਾਹੀਦੀਆਂ, ਤੇ ਸੜਕਾਂ ਤੇ ਰੇਹੜੀਆਂ ਥੋੜੀ ਪਸੰਦ ਆਉਣਗੀਆਂ ਤੁਹਾਨੂੰ। ਤੁਸੀਂ ਲੋਕਾਂ ਨੂੰ ਜਿੰਨਾ ਖੱਜਲ ਖੁਆਰ ਕੀਤਾ, ਮੈਂ ਲੋਕਾਂ ਨੂੰ ਵੀ ਗੱਲ ਕਹਿਣੀ ਚਾਹੁੰਦਾ ਕਿ ਇੱਕ ਵਾਰੀ ਦੇਖਿਓ ਜ਼ਰੂਰ, ਝਾਤ ਜ਼ਰੂਰ ਮਾਰਿਓ ਨਾਲ ਨਹੀਂ। ਇਹ ਉਹੀ ਲੋਕ ਆ ਜਿਹੜੇ ਕਹਿੰਦੇ ਵੀਆਈਪੀ ਕਲਚਰ ਖਤਮ ਕਰਾਂਗੇ। ਇਹ ਉਹੀ ਲੋਕ ਆ ਜਿਹੜੇ ਇਸ ਇਸ ਰਾਜਨੀਤੀ ਨੂੰ ਬਦਲਣ ਦੀ ਗੱਲ ਕਰਨ ਤੇ ਆਏ ਸੀ ਤੇ ਅੱਜ ਕਰੀ ਕੀ ਜਾਂਦੇ ਆ। ਦੂਸਰੇ ਪਾਸੇ ਇੱਕ ਹੋਰ ਅੱਜ ਦੀ ਜਿਹੜੀ Video ਆਈ ਆ, ਬੜੀ ਨਿਰਾਸ਼ਾਜਨਕ ਆ।